ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਸੀ ਕਰਨੈਲ ਟਰੈਕਟਰ ਸੇਲਜ਼ ਮੋਗਾ ਵਾਲਿਆਂ ਦੇ। ਸਭ ਤੋਂ ਪਹਿਲਾਂ ਨੰਬਰ ਨੋਟ ਕਰੋ ਜੀ, ਨੌਂ ਅੱਠ ਇੱਕ ਇੱਕ ਚਾਰ ਇੱਕ ਚਾਰ ਪੰਜ ਇੱਕ ਇੱਕ, ਨੌਂ ਅੱਠ ਇੱਕ ਇੱਕ ਚਾਰ ਇੱਕ ਚਾਰ ਪੰਜ ਇੱਕ ਇੱਕ, ਇਹ ਬਾਈ ਹੁਣਾਂ ਦਾ ਮੋਬਾਈਲ ਨੰਬਰ ਆ। ਟਰੈਕਟਰ ਬਹੁਤ ਜ਼ਿਆਦਾ ਖੜੇ ਨੇ ਬਾਈ ਹੁਣਾਂ ਕੋਲੇ, ਚੈੱਕ ਕਰ ਲਓ। ਕੀ ਕੀ ਟਰੈਕਟਰਾਂ ਦੀ ਕੰਡੀਸ਼ਨ ਆ ਤੇ ਕੀ ਕੀ ਰੇਟ ਆ, ਸਾਰੇ ਟਰੈਕਟਰਾਂ ਦੀ ਜਾਣਕਾਰੀ ਦਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਆ ਆਜੋ, ਸਭ ਤੋਂ ਪਹਿਲਾਂ ਖੜਾ ਜੀ ਆਪਣਾ ਜੌਂਡੀਅਰ, ਦੋ ਹਜ਼ਾਰ ਵੀਹ ਮਾਡਲ ਆ ਮਿੱਤਰੋ, ਪੰਜਾਬ ਨੰਬਰ ਆ P B ਇਕਾਨਵੇਂ K ਅਠਤਾਲੀ ਜ਼ੀਰੋ ਚਾਰ। ਕੰਡੀਸ਼ਨ ਟਰੈਕਟਰ ਦੀ ਬਹੁਤ ਚੰਗੀ ਪਈ ਆ, ਕਰ ਲਓ ਚੈੱਕ। ਰੰਗ ਪੇਂਟ ਦਾ ਓਰੀਜਨਲ ਆ, ਬਾਡੀ ਲਾਈਨ ਦਾ ਚੰਗਾ, ਟਾਇਰ ਨਵੇਂ ਨੇ ਗੁਡੀਅਰ ਦੇ ਮਗਰਲੇ ਤੇ ਮੂਰਲੇ ਦੋਵੇਂ, ਕਰ ਲਓ ਚੈੱਕ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਫੇਰ ਖੜਾ ਜੀ ਜੌਂਡੀਅਰ ਬਵੰਜਾ ਦਸ। ਪਹਿਲਾਂ ਵਾਲਾ ਜੌਂਡੀਅਰ ਪੰਜਾਹ ਪੰਜਾਹ ਸੀ, ਇਹ ਖੜਾ ਜੀ ਜੌਂਡੀਅਰ ਬਵੰਜਾ ਦਸ, ਪੰਜਾਬ ਨੰਬਰ ਆ, ਦੋ ਹਜ਼ਾਰ ਬਾਈ ਮਾਡਲ ਆ ਜੀ, ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ, ਟਾਇਰ ਨਵੇਂ ਨੇ ਜੀ, ਕਰ ਲਓ ਚੈੱਕ। ਅੱਗੇ ਮਿੱਤਰੋ ਖੜਾ ਜੀ ਨਿਊ ਹਾਲੈਂਡ ਛੱਤੀ ਤੀਹ ਪਾਵਰ ਪਲੱਸ, ਦੋ ਹਜ਼ਾਰ ਬਾਈ ਮਾਡਲ, ਪੰਜਾਬ ਨੰਬਰ ਆ, P B ਉਨੱਤੀ ਲੋਕਲ ਮੋਗੇ ਦਾ ਨੰਬਰ ਆ ਜੀ। ਵੇਟ ਲੱਗਿਆ ਹੋਇਆ, ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ, ਬਾਡੀ ਲਾਈਨ ਦਾ ਬਹੁਤ ਸੋਹਣਾ, ਡਬਲ ਕਲੱਚ ਆ ਜੀ। ਆ ਕਨੋਪੀ ਲੱਗੀ ਹੋਈ ਆ ਜੀ, ਫਾਈਬਰ ਵਾਲੀ ਛਤਰੀ। ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ ਜੀ। ਦੋ ਹਜ਼ਾਰ ਬਾਈ ਮਾਡਲ ਆ, ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਅੱਗੇ ਖੜਾ ਜੀ ਮਹਿੰਦਰਾ ਅਰਜਨ ਨੋਵੋ ਛੇ ਸੌ ਪੰਜ D I, condition ਚੰਗੀ ਪਈ ਹੈ ਟਰੈਕਟਰ ਦੀ, ਕਰ ਲਓ ਚੈੱਕ। ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ ਲੁਧਿਆਣੇ ਦਾ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਕਰ ਲਓ ਚੈੱਕ। ਅੱਗੇ ਮਿੱਤਰੋ ਖੜਾ ਸੋਨਾਲੀਕਾ D I ਸੱਠ R X, ਦੋ ਹਜ਼ਾਰ ਬਾਈ ਮਾਡਲ ਆ ਜੀ, ਛੇ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ ਮਿੱਤਰੋ, ਵੇਟ ਲੱਗਿਆ ਹੋਇਆ, ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ, ਕਰ ਲਓ ਚੈੱਕ। ਬਾਡੀ ਲਾਈਨ ਦਾ ਬਹੁਤ ਚੰਗਾ ਪਿਆ, ਟਾਇਰਾਂ ਦੀ ਕੰਡੀਸ਼ਨ ਕਰ ਲਓ ਚੈੱਕ। ਮਗਰ ਟਾਇਰਾਂ ਤੇ ਵੇਟ ਲੱਗਿਆ ਹੋਇਆ ਜੀ, ਪੈਰ ਪੂਰਦਾਨ ਐਨ ਪੂਰੇ ਵਧੀਆ ਪਏ ਨੇ, ਲਸ਼ਕਾ ਮਾਰਦਾ ਜੀ ਟਰੈਕਟਰ। ਅੱਗੇ ਆ ਜੋ ਜੀ ਜੌਂਡੀਅਰ ਤਰਵੰਜਾ ਦਸ ਖੜਾ, ਪੰਜਾਬ ਨੰਬਰ ਆ ਮਿੱਤਰੋ ਇਹ ਵੀ, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਵੇਟ ਬੂਟ ਲੱਗਿਆ ਹੋਇਆ, ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ ਜੀ, ਰੰਗ ਪੇਂਟ ਦਾ ਓਰੀਜਨਲ ਆ, ਰਿਮ ਰੂਮ ਸਾਫ ਪਏ ਨੇ ਜੀ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਕਰ ਲਓ ਚੈੱਕ। ਅੱਗੇ ਮਿੱਤਰੋ ਖੜਾ ਜੀ ਫਾਰਮ ਟਰੈਕ ਪੈਂਹਠ E P I, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ P B zero ਦੋ।
ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਸਾਫ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ, ਫਾਈਬਰ ਦੀ ਛਤਰੀ ਲੱਗੀ ਹੋਈ ਆ ਜੀ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਖੜਾ ਜੀ ਮਹਿੰਦਰਾ ਛੇ ਸੌ ਪੰਜ ਡੀ ਅਰਜਨ ਨੋਵੋ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਪੰਜਾਬ ਨੰਬਰ, ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਟਾਇਰ ਨਵੇਂ ਨੇ, ਕਰ ਲਓ ਚੈੱਕ। ਬਾਡੀ ਲਾਈਨ ਦਾ ਚੰਗਾ ਜੀ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਟਾਇਰਾਂ ਦੀਆਂ ਗੁੱਡੀਆਂ ਤੇ ਹਜੇ ਮਾਰ ਕੇ ਵੀ ਉਵੇਂ ਨਹੀਂ, ਕਰ ਲਓ ਚੈੱਕ। ਰਿਮ ਰੂਮ ਸਾਫ ਪਏ ਨੇ, ਛਤਰੀ ਲੱਗੀ ਹੋਈ ਆ, ਸ਼ੀਟ ਨਵੀਂ ਆ ਜੀ। ਰੰਗ ਪੇਂਟ ਦਾ ਬਿਲਕੁਲ ਸਾਫ ਪਿਆ ਜੀ, ਬਾਡੀ ਲਾਈਨ ਦਾ ਚੰਗਾ ਪਿਆ ਟਰੈਕਟਰ। ਅੱਗੇ ਖੜਾ ਜੀ ਸੋਨਾਲੀਕਾ ਵਰਲਡਟਰੈਕ ਸੱਠ ਆਰ ਐਕਸ। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੰਗੀ ਪਈ ਆ। ਹੁੱਟਰ ਹਾਟਰ ਲਾਏ ਹੋਏ ਨੇ ਟਰੈਕਟਰ ਤੇ, ਰਿਮਾਂ ਤੇ ਵੇਟ ਲੱਗਿਆ ਹੋਇਆ ਜੀ। ਛਤਰੀ ਨਵੀਂ ਆ ਬਿਲਕੁਲ, ਰੰਗ ਪੇਂਟ ਦਾ ਬਹੁਤ ਸੋਹਣਾ ਪਿਆ, ਟਾਇਰ ਨਵੇਂ ਨੇ ਜੀ, ਕਰ ਲਓ ਚੈੱਕ। ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਪੀ ਵੀ ਜ਼ੀਰੋ ਪੰਜ ਪੰਜਾਬ ਨੰਬਰ ਆ ਜੀ। ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀ। ਅੱਗੇ ਖੜਾ ਜੀ ਮਹਿੰਦਰਾ ਨੋਵੋ ਸੱਤ ਸੌ ਪਚਵੰਜਾ ਡੀ ਆਈ, ਪੰਜਾਬ ਨੰਬਰ, ਵੇਟ ਵੂਟ ਲੱਗਿਆ ਹੋਇਆ। ਦੋ ਹਜ਼ਾਰ ਬਾਈ ਮਾਡਲ ਆ ਮਿੱਤਰੋ, ਦਸ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਅੱਗੇ ਖੜਾ ਜੀ ਸੋਨਾਲੀਕਾ four D air cooling, power steering, weight ਲੱਗਿਆ ਹੋਇਆ ਜੀ, ਪੰਜਾਬ ਨੰਬਰ, ਦੋ ਹਜ਼ਾਰ ਬਾਈ ਮਾਡਲ ਆ ਮਿੱਤਰੋ, ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਕਰ ਲਓ ਚੈੱਕ ਜੀ। ਅੱਗੇ ਫੇਰ ਖੜਾ ਜੀ ਜੌਨ ਡੀਅਰ ਪੰਜਾਹ ਸਤਵੰਜਾ ਪੰਜਾਹ ਪਝੱਤਰ ਈ, ਕੰਡੀਸ਼ਨ ਚੰਗੀ ਪਈ ਆ ਜੀ, ਪੰਜਾਬ ਨੰਬਰ ਆ, ਟਾਇਰ ਟੂਰ ਨਵੇਂ ਨੇ, ਦੇਖ ਲਓ, ਕਰ ਲਓ ਚੈੱਕ। ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਸੱਤ ਲੱਖ, ਸੌਰੀ, ਨੌਂ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਰੰਗ ਪੇਂਟ ਦਾ ਓਰੀਜਨਲ ਆ, ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ ਜੀ। ਅੱਗੇ ਖੜਾ ਜੀ ਫਾਰਮ ਟਰੈਕ ਚੈਂਪੀਅਨ ਉਨਤਾਲੀ। ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਪਈ ਆ, ਕਰੋ ਚੈੱਕ। ਬਹੁਤ ਸਾਫ ਪਿਆ ਟਰੈਕਟਰ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਰੰਗ ਪੇਂਟ ਦਾ ਓਰੀਜਨਲ ਆ, ਰਿਮ ਰੂਮ ਸਾਫ ਪਏ ਨੇ, ਮਗਰਾੜ ਸਾਫ ਪਏ ਨੇ ਜੀ ਟਰੈਕਟਰ ਦੇ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਕੁੱਲ ਮਿਲਾ ਕੇ। ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੇਖਣ ਨੂੰ ਹੀ ਬਹੁਤ ਸੋਹਣਾ ਜੀ ਇਹਦਾ, ਕਰ ਲਓ ਚੈੱਕ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਮਿੱਤਰੋ। ਤੇ ਇੱਧਰ ਵੀ ਖੜੇ ਨੇ ਬਾਈ ਹੁਣਾਂ ਕੋਲੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਟਰੈਕਟਰ। ਤੇ ਮੋਗੇ ਜ਼ਰੂਰ ਵਿਜ਼ਿਟ ਕਰਿਓ ਜੇ ਇੱਕ ਵਾਰ ਕਿਸੇ ਨੇ ਵੀ ਟਰੈਕਟਰ ਖਰੀਦਣਾ ਜਾਂ ਵੇਚਣਾ ਤਾਂ ਕਰਨੈਲ ਟਰੈਕਟਰ ਸੇਲਜ਼ ਵਾਲੇ ਆ ਮੋਗੇ, ਬਾਈ ਹੁਣਾਂ ਨਾਲ ਕੰਟੈਕਟ ਕਰ ਲਿਓ। ਨੰਬਰ ਆਪਾਂ ਥੰਬਨੇਲ ਵਿੱਚ ਵੀ ਛੱਡ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੁਕਰੀਆ ਜੀ।